ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਉਮੀਦ ਕਰਦਾ ਹਾਂ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਤੇ ਘੈਂਟ ਹੋਵੋਗੇ। ਪਰਮਾਤਮਾ ਯਾਰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਸਾਰੇ ਹੱਸਦੇ ਵਸਦੇ ਰਹਿਣ। ਇੱਧਰ ਮੇਰਾ ਬੀਬੀ ਸਿਮਰਨਜੀਤ ਕੌਰ ਨੂੰ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਭ ਚੜ੍ਹਦੀ ਕਲਾ ਵਧੀਆ ਜੀ?
ਹਾਂਜੀ ਹਾਂਜੀ, ਵਧੀਆ, ਠੀਕ ਠਾਕ ਜੀ।
ਤੇ ਅੱਜ ਮਿੱਤਰੋ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਇਟਲੀ ਦੀ ਸਭ ਤੋਂ ਸਸਤੀ ਮਾਰਕੀਟ ਦੇ ਵਿੱਚ। ਜਿੱਦਾਂ ਆਪਣੇ ਚੰਡੀਗੜ੍ਹ ਦੇ ਵਿੱਚ ਨਹੀਂ ਲੱਗਦੀ 28 ਦੀ ਮਾਰਕੀਟ, ਜਾਂ ਫਿਰ ਖੰਨੇ ਸ਼ਹਿਰ ਦੇ ਵਿੱਚ ਵੀ ਸਾਡੇ ਇੱਥੇ ਲੱਗਦੀ ਮਾਰਕੀਟ, ਹਨਾ? ਤੇ ਇਦਾਂ ਦੀਆਂ ਮਾਰਕੀਟਾਂ ਇਟਲੀ ਦੇ ਵਿੱਚ ਵੀ ਬਹੁਤ ਲੱਗਦੀਆਂ ਮਿੱਤਰੋ।
ਹਾਂਜੀ ਹਾਂਜੀ।
ਤੇ ਜਿਹੜੀਆਂ ਮਾਰਕੀਟਾਂ ਤੋਂ ਜਿਹੜਾ ਆਪਣਾ ਲੋਕਲ ਰੋਜ਼ ਲੋੜ ਦਾ ਸਮਾਨ ਇਹਨਾਂ ਮਾਰਕੀਟਾਂ ਤੋਂ ਮਿਲ ਜਾਂਦਾ ਹੈ। ਤੇ ਲੋਕ ਕਾਫੀ ਜ਼ਿਆਦਾ ਮਤਲਬ ਪਸੰਦ ਵੀ ਕਰਦੇ ਆ ਤੇ ਘੁੰਮਦੇ ਫਿਰਦੇ ਵੀ ਆਉਂਦੇ ਆ ਤੇ ਆਉਂਦੇ ਵੀ ਆ, ਤੇ ਲੋਕ ਕਾਫੀ ਜ਼ਿਆਦਾ ਪਸੰਦ ਵੀ ਕਰਦੇ ਨੇ ਮਾਰਕੀਟਾਂ ਨੂੰ। ਤੇ ਅੱਜ ਆਪਾਂ ਗੇੜਾ ਗੂੜਾ ਕੱਢਣ ਵਾਸਤੇ ਆਏ ਆ ਆਪਣੇ ਕੰਮ ਕਾਰ ਨਿਬੇੜ ਕੇ।
ਹਾਂਜੀ, ਨਾਰਮਲ ਲੋੜ ਦਾ ਸਮਾਨ ਘਰ ਦਾ ਜਿਵੇਂ ਨਾਰਮਲ ਹੁੰਦਾ, ਉਹ ਇੱਥੋਂ ਮਿਲ ਵੀ ਵਧੀਆ ਜਾਂਦਾ ਜੀ।
ਵਧੀਆ ਜਾਂਦਾ, ਸਸਤਾ ਮਿਲ ਜਾਂਦਾ ਨਾਲੇ।
ਹਾਂਜੀ।
ਤੇ ਅੱਜ ਆਪਾਂ ਤੁਹਾਨੂੰ ਘੁਮਾਉਂਦੇ ਆ ਮਿੱਤਰੋ ਆਪਣੇ ਸ਼ਹਿਰ ਦੀ ਲੋਕਲ ਮਾਰਕੀਟ। ਇਹ ਮਾਰਕੀਟ ਦੀ ਸਭ ਤੋਂ ਮਿੱਤਰੋ ਖਾਸ ਗੱਲ ਪਤਾ ਕੀ ਆ? ਇਹ ਮਾਰਕੀਟ ਵਿੱਚ ਜਿੰਨਾ ਤੁਸੀਂ ਸਮਾਨ ਦੇਖਦੇ ਹੋ ਨਾ, ਬਹੁਤਾ ਮਹਿੰਗਾ ਨਹੀਂ ਹੁੰਦਾ ਹੈਗਾ।
ਹਾਂਜੀ।
ਮੰਨ ਲਓ ਦੇਖੋ 10-10 ਯੂਰੋ ਦਾ ਸਮਾਨ ਸਾਰਾ ਮਿਲ ਜਾਂਦਾ ਹੈ।
ਹਾਂਜੀ, ਗਰਮੀਆਂ 'ਚ ਪਾਉਣ ਨੂੰ।
ਹਾਂ, ਕੱਪੜੇ ਕੁੱਪੜੇ।
ਹਾਂਜੀ, ਗਰਮੀਆਂ ਦੇ ਬਹੁਤ ਸੋਹਣੇ ਕੱਪੜੇ ਮਿਲ ਜਾਂਦੇ ਆ ਜੀ।
ਪਰ ਇੱਕ ਦੁੱਖ ਦੀ ਗੱਲ ਹੈ ਸਾਡੇ ਮੁੰਡਿਆਂ ਵਾਸਤੇ ਕਿ ਇਹਨਾਂ ਮਾਰਕੀਟਾਂ ਵਿੱਚ ਸਭ ਤੋਂ ਜੇ ਜ਼ਿਆਦਾ ਸਮਾਨ ਦੇਖਿਆ ਜਾਵੇ ਤਾਂ ਲੇਡੀਜ਼ ਦਾ ਹੀ ਮਿਲਦਾ ਹੈ, ਮੁੰਡਿਆਂ ਦਾ ਸਮਾਨ ਕਾਫੀ ਘੱਟ ਮਿਲਦਾ ਹੈ।
ਹਾਂ। ਹਾਂਜੀ, ਲੇਡੀਜ਼ ਦਾ ਹੁੰਦਾ। ਹਾਂਜੀ।
ਇਹਨਾਂ ਨੂੰ ਵੀ ਪਤਾ ਵੀ ਬੀਬੀਆਂ ਖਰਚਾ ਵੱਧ ਕਰਦੀਆਂ, ਤਾਂ ਕਰਕੇ ਬੀਬੀਆਂ ਨੂੰ ਖੁਸ਼ ਕਰਨ ਵਾਸਤੇ ਜ਼ਿਆਦਾ ਮਾਰਕੀਟਾਂ ਲਾਉਂਦੇ ਹੈ ਨਾ।
ਕਿਉਂਕਿ ਖਰੀਦਦਾਰੀ ਵਿੱਚ ਬੀਬੀਆਂ ਦਾ ਹੀ ਨਾਂ ਆਉਂਦਾ ਜੀ, ਫਿਰ ਉਹ ਤਾਂ ਕਰਕੇ।
ਹਾਂ, ਸਹੀ ਗੱਲ ਹੈ। ਆਹ ਦੇਖੋ ਸਾਰੇ ਸਮਾਨ ਕੁੜਤੇ ਪਜਾਮੇ ਬੀਬੀਆਂ ਦੇ ਸਾਰੇ, ਤੇ ਹੈ ਵੀ ਸਾਰੇ 10-10 ਯੂਰੋ ਦੇ ਹੀ ਹਨਾ।
ਹਾਂਜੀ, ਆਹ ਦੇਖੋ ਜੀ, ਕਿੰਨੇ ਸੋਹਣੇ ਕਾਟਨ ਦੇ 10-10 ਯੂਰੋ ਦੇ ਵਿੱਚ ਨੇ ਕਾਟਨ ਦੇ, ਕਿੰਨੇ ਸੋਹਣੇ।
ਹਾਂ, ਦੱਸਦੇ ਤਾਂ ਹੈਗੇ ਇੱਧਰ ਪੰਜ ਵੀ ਲੱਗੇ ਹੋਏ ਇੱਧਰ ਆ।
ਹਾਂਜੀ, ਇਹ ਤਾਂ 5 ਦਾ ਵੀ ਹੈ ਹਨਾ।
ਪਰ ਇਹ ਇੰਨਾ ਵਧੀਆ ਲੱਗਦਾ ਮੈਨੂੰ।
ਹਾਂਜੀ, ਇਹ ਥੋੜਾ ਜਿਹਾ ਹਲਕਾ ਵੀ ਹੈ, ਪਰ ਗਰਮੀਆਂ ਦਾ ਹੈ ਨਾ।
ਹਾਂ, ਪਰ ਆਹ ਦੇਖੇ ਤਾਂ ਸਿਮਰ ਸੂਟ ਕਿਆ ਵਧੀਆ ਲੱਗਿਆ ਵਾ ਨਾ, ਮੰਨ ਲਾ ਕਿਤੇ ਫਾਰਮਲ ਜਿਹਾ ਪਾਉਣਾ ਹੋਵੇ
ਹਾਂਜੀ।
ਹਨਾ।
ਹਾਂਜੀ, ਛੋਟੀ ਮੋਟੀ ਪਾਰਟੀ ਟਾਈਪ ਹੈ ਨਾ ਜੀ, ਸੋਹਣੇ ਹੈ।
ਹਾਂ, ਮਤਲਬ ਆਪਾਂ ਕਹਿ ਦੇਣਾ ਕਈ ਵਾਰੀ ਵੱਡੇ ਮੋਲਾਂ ਦੇ ਵਿੱਚ ਚੀਜ਼ਾਂ ਵੀ ਬਹੁਤ ਵਧੀਆ ਮਿਲਦੀਆਂ, ਤੇ ਕੱਪੜਾ ਤਾਂ ਮਿੱਤਰੋ ਕੱਪੜਾ ਹੀ ਹੁੰਦਾ ਹੈ ਨਾ।
ਹਾਂਜੀ।
ਸਿਰਫ ਜਦੋਂ ਮੰਨ ਲਓ ਵੀ ਆਹ ਦੇਖੋ, ਮੈਂ ਤੁਹਾਨੂੰ ਇੱਕ ਛੋਟੀ ਐਗਜ਼ਾਮਪਲ ਦੇ ਦਿੰਦਾ।
ਹਾਂਜੀ ਹਾਂਜੀ।
ਜਿੱਦਾਂ ਮੰਨ ਲਓ ਆਹ ਸੂਟ ਦੇਖੋ, ਇਹਦੇ ਉੱਪਰ ਆਹ ਵਾਲਾ ਪੱਟ ਕੇ ਨਾ ਇੱਥੇ ਗੁੱਚੀ ਦਾ ਲਾ ਲਓ, ਜਿਹੜਾ ਮਰਜ਼ੀ ਬ੍ਰਾਂਡ ਲਾ ਲਓ, ਜਿਹੜੇ ਲੋਕ ਕੰਮ ਕਰਦੇ ਉਹਨਾਂ ਨੂੰ ਪਤਾ ਹੈ ਵੀ ਸਿਰਫ ਮੁੱਲ ਟੈਗ ਦਾ ਹੁੰਦਾ ਹੈ ਨਾ।
ਹਾਂਜੀ ਹਾਂਜੀ।
ਕੱਪੜੇ ਦੀ ਮੁੱਖ ਜਿਹੜੀ ਅਹਿਮੀਅਤ ਹੁੰਦੀ ਆ ਉਹ ਤਨ ਢੱਕਣ ਦੀ ਹੁੰਦੀ ਆ, ਤੇ ਜਿਹੜਾ ਬ੍ਰਾਂਡ ਹੋ ਗਿਆ ਤੇ ਇਹ ਲੋਕਾਂ ਦਾ ਹੋ ਗਿਆ ਸਟੇਟਸ ਅੱਜ ਕੱਲ੍ਹ।
ਹਾਂਜੀ। ਹਾਂਜੀ, ਸਟੇਟਸ ਹੈ ਜੀ।
ਕਹਿੰਦੇ ਖਾਓ ਮਨ ਭਾਉਂਦਾ ਤੇ ਪੈ ਨੂੰ ਜੱਗ ਭਾਉਂਦਾ, ਤੇ ਜਿਹੜਾ ਜੱਗ ਨੂੰ ਪਾਉਂਦਾ ਹੋਵੇ ਕੱਪੜਾ ਉਹ ਪਾਉਣਾ ਚਾਹੀਦਾ ਆਪਾਂ ਹਨਾ।
ਚਾਹ ਮੰਜੂਰ।
ਪਸੰਦ ਤੈਨੂੰ ਲੈਣਾ?
ਨਹੀਂ ਜੀ, ਇਹਦੀ ਆ ਦੇਖੋ ਜੀ।
ਹਾਂ, ਇਹਦੇ ਬਾਹਾਂ ਨਹੀਂ ਹੈਗੇ ਨਾ, ਮਾਡਰਨ ਟਾਈਪ ਹੈ।
ਹਾਂਜੀ।
ਚਲੋ ਆਪਾਂ ਅੱਗੇ ਜਾ ਕੇ ਮਾਰ ਲੈਂਦੇ ਹਾਂ ਨਾ।
ਹਾਂ।
ਤੇ ਇੱਧਰ ਪਏ ਨੇ ਬੀਬੀਆਂ ਦੇ ਪਰਸ।
ਬੀਬੀਆਂ ਨੇ ਪੱਕਾ ਖੜਨਾ ਹੁੰਦਾ ਪਰਸਾਂ ਕੋਲ, ਹੈ ਨਾ ਜੀ।
ਬੀਬੀਆਂ ਦੀ ਦੁਕਾਨ ਛੱਡਣੀ ਹੁੰਦੀ ਕੋਈ, ਹਰੇਕ ਜਗ੍ਹਾ ਖੜਨਾ ਹੁੰਦਾ ਬੀਬੀਆਂ ਨੇ।
ਹਾਂਜੀ।
ਤੇ ਤੁਹਾਨੂੰ ਮੇਰੇ ਤੋਂ ਇੱਕ ਹੋਰ ਚੀਜ਼ ਦਿਖਾਉਣਾ ਮੈਂ, ਦੇਖੋ ਇੱਧਰ ਬੂਟ ਹੋਣੇ, ਦੇਖੋ ਇੱਧਰ ਆ ਦੇਖ, ਬਲੈਂਸੀਆਗਾ ਟਰੈਕ। ਤੇ ਮਿੱਤਰੋ, ਇਹ ਮਤਲਬ ਵੀ 100% ਓਰੀਜਨਲ ਨਹੀਂ ਹੁੰਦੇ ਹੈਗੇ, ਪਰ ਫਿਰ ਵੀ ਜਿਹੜੀ ਆਪਣੀ 7 ਕਾਪੀ ਕਹਿ ਦਿੰਦੇ ਆ ਨਾ, ਉਹ ਹੋਣੇ ਆ। ਜਿੱਦਾਂ ਦੇਖੋ, ਇਹ ਹੋ ਗਏ ਨਿਊ ਬੈਲੈਂਸ ਦੇ ਬੂਟ। ਮਤਲਬ ਕੋਈ ਬੰਦਾ ਨਾ ਜੱਜ ਨਹੀਂ ਕਰ ਸਕਦਾ ਇਹਨਾਂ ਬੂਟਾਂ ਨੂੰ ਵੀ ਇਹ ਓਰੀਜਨਲ ਡੁਪਲੀਕੇਟ ਬੂਟ ਹੈ। ਤੇ ਜੇ ਪਰਸ ਦੀ ਗੱਲ ਕਰੀਏ, ਪਰਸ ਵੀ ਮਿੱਤਰੋ ਹੈਗੇ। ਦੇਖੋ ਇੱਧਰ, ਇਹ ਗੂਚੀ ਦਾ ਪਰਸ ਆਹ ਦੇਖੋ, LV ਦਾ ਪਾਕਟ ਪਰਸ। ਅੱਛਾ, ਤੁਸੀਂ ਲੈਣਾ ਕੋਈ ਪਰਸ?
ਮੈਂ ਸਿੰਪਲ ਜਿਹਾ ਪਰਸ ਲੈਣਾ ਜੀ ਕੋਈ, ਦੇਖਦੀ ਸੀ ਕੋਈ ਸਿੰਪਲ ਜਿਹਾ ਹੋਵੇ, ਫਿਰ ਮੈਂ ਲੈ ਲੂੰਗੀ ਜੀ।
ਡੁਪਲੀਕੇਸੀ ਮਿੱਤਰੋ ਹੁਣ ਹਰੇਕ ਲਗਭਗ ਚੀਜ਼ ਦੇ ਵਿੱਚ ਆ ਗਈ ਆ। ਤੇ ਜੇ ਆਪਾਂ ਗੱਲ ਕਰੀਏ, ਇੱਕ ਨਾ ਮੈਂ ਜਿਹੜੀ ਆਪਣੇ LV ਵਾਲਿਆਂ ਦੀ ਸੁਣਦਾ ਸੀਗਾ ਮੈਂ ਇੰਟਰਵਿਊ, ਉਹ ਚੋਂ ਕਹਿੰਦੇ ਸੀਗੇ, ਕਹਿੰਦੇ ਵੀ ਜਿਹੜੇ ਸਭ ਤੋਂ ਵੱਧ ਕਸਟਮਰ ਉਹਨਾਂ ਦੇ ਨਾ, ਉਹ ਜਿਹੜੇ ਮੀਡੀਅਮ ਕਲਾਸ ਲੋਕ ਹੈ, ਉਹ ਉਹਨਾਂ ਵੱਧ ਕਸਟਮਰ ਉਹਨਾਂ ਦੇ, ਕਿਉਂਕਿ ਉਹ ਤਾਂ ਹੈ ਕਿ ਜਿਹੜਾ ਬੰਦਾ ਅਮੀਰ ਹੁੰਦਾ ਉਹਨੂੰ ਲੋੜ ਨਹੀਂ ਹੁੰਦੀ ਹੈਗੀ ਮਹਿੰਗੀਆਂ ਚੀਜ਼ਾਂ ਲੈ ਕੇ, ਬ੍ਰਾਂਡਡ ਚੀਜ਼ਾਂ ਲੈ ਕੇ ਦਿਖਾਵਾ ਕਰਨ ਦੀ। ਤੇ ਜਿਹੜੇ ਮਤਲਬ ਵੀ ਮੀਡੀਅਮ ਕਲਾਸ ਲੋਕ ਹੁੰਦੇ ਆ, ਉਹਨਾਂ ਨੂੰ ਹੁੰਦੀ ਆ ਵੀ ਆਪਣਾ ਸ਼ੋਅ ਆਫ ਕਰਨ ਦੀ ਹੁੰਦੀ ਆ ਵੀ ਹਾਂ ਸਾਡੇ ਕੋਲ ਬੜਾ ਕੁਛ ਹੈ, ਉਹ ਚੀਜ਼ ਦਿਖਾਵਾ ਕਰਨ ਦੀ ਹੁੰਦੀ ਆ। ਤੇ ਜੇ ਤੁਸੀਂ ਦੇਖੋਗੇ ਨਾ, ਆਪਣਾ ਟਾਟਾ ਬਿਰਲਾ ਸਾਰੀ ਉਮਰ ਉਹਨੇ ਇੱਕ ਨੇਵੀ ਸ਼ਰਟ ਦੇ ਵਿੱਚ ਉਹਦੇ 'ਚ ਕੱਢਤੀ ਆ।
ਹਾਂਜੀ।
ਤੇ ਜਿੰਨੇ ਤੁਸੀਂ ਅਮੀਰ ਲੋਕ ਦੇਖੋਗੇ, ਜਿਹੜੇ ਅਮੀਰ ਲੋਕ ਉਹ ਨਹੀਂ ਜਿਹੜੇ ਮਹਿੰਗੇ ਕੱਪੜੇ ਪਾਉਂਦੇ ਆ, ਸੈਲੀਬ੍ਰਿਟੀ ਛੱਡ ਕੇ, ਜਿਹੜੇ ਸੈਲੀਬ੍ਰਿਟੀਜ਼ ਹੁੰਦੇ ਆ ਨਾ, ਉਹਨਾਂ ਦੇ ਕੱਪੜੇ ਸਪਾਂਸਰ ਕੀਤੇ ਜਾਂਦੇ ਆ ਮਸ਼ਹੂਰੀ ਕਰਨ ਵਾਸਤੇ। ਤੇ ਜੇ ਆਪਾਂ ਮੰਨ ਲਾ ਵੀ ਵੱਡੇ ਲੋਕਾਂ ਦੀ ਗੱਲ, ਬਿਲ ਗੇਟਸ, ਉਹਨਾਂ ਇਹਨਾਂ ਦੀ ਗੱਲ ਕਰੀਏ, ਉਹ ਸਾਰੇ ਬਿਲਕੁਲ ਫਾਰਮਲ ਕੱਪੜੇ ਪਾਉਂਦੇ ਆ ਤੇ ਸਿੰਪਲ ਕੱਪੜੇ ਪਾਉਂਦੇ ਨੇ।
ਨਗਰ ਇਹ ਕਾਹਦੀਆਂ ਮਾਲਾ ਹੋਣਗੀਆਂ ਜੀ? ਸਟੋਨ ਵਾਲੀ ਕੀ ਹੈ?
ਇਹ ਦੇਖੀਏ ਜ਼ਿਆਦਾ ਜਿਹੜੀ ਬੀਬੀਆਂ ਵੱਧ ਪਾਉਂਦੀਆਂ, ਮਤਲਬ ਜਿਹੜੀਆਂ ਬੁੜੀਆਂ ਹੁੰਦੀਆਂ ਨੇ, ਜਿਹੜੀ ਦੀ ਉਮਰ ਮਤਲਬ ਵੀ ਕਾਫੀ ਹੋ ਜਾਂਦੀ, ਸਿਆਣੀ ਹੁੰਦੀ, ਉਹ ਪਾਉਂਦੀਆਂ।
ਹਾਂਜੀ। ਹਾਂਜੀ।
ਜਿਵੇਂ ਆ ਵੀ ਉਹ ਵੀ ਪਾਉਂਦੀਆਂ। ਦੇਖੋ, ਆਪਣੇ ਇੰਡੀਆ ਦੇ ਇੱਦਾਂ ਨਹੀਂ ਉਹ ਪਾਉਂਦੇ ਜਿਹੜੇ ਗੱਡੀ ਵਾਲੀਆਂ ਹੁੰਦੀਆਂ, ਉਹ ਨਹੀਂ ਪਾਉਂਦੀਆਂ ਹੁੰਦੀਆਂ।
ਹਾਂਜੀ। ਹਾਂਜੀ, ਉਹਨਾਂ ਦੇ ਪਾਏ ਹੁੰਦੇ ਆ ਕੜੇ ਮੋਟੇ ਮੋਟੇ, ਪੈਰਾਂ 'ਚ ਵੀ ਪਾਏ ਹੁੰਦੇ ਆ ਜੀ ਉਹਨਾਂ ਦੇ।
ਹਾਂ, ਉਹ ਜਿਹੜੇ ਆ ਵੀ ਜਿਹੜੇ ਹਾਰ ਪਾਏ ਆ ਵੀ ਉਹੀ ਪਾਉਂਦੇ ਹੁੰਦੇ ਆ ਨਾ।
ਹਾਂਜੀ, ਇਹ ਸਾਰੀਆਂ ਮਾਲਾ ਉਹੀ ਪਾਉਂਦੇ ਆ।
ਸਹੀ ਬਾਤ। ਦੇਖਿਆ ਸਾਰਾ ਸਮਾਨ, ਸਾਰਾ ਸਮਾਨ ਬੀਬੀਆਂ ਦਾ ਹੀ ਆ।
ਹਾਂਜੀ।
ਉਹਦੇ ਕਿੱਡਾ ਬੜਾ ਸੰਗਲ ਲੱਗਿਆ ਵਾ ਦੇਖ
ਹਾਂਜੀ।
ਹੈ।
ਕੁੜੀਆਂ ਤਾਂ ਇਦਾਂ ਦਾ ਪਾਉਂਦੀਆਂ ਨੇ, ਬਰੀਕ ਬਰੀਕ ਜਿਹਾ ਇਦਾਂ ਦਾ ਸਮਾਨ ਆਹ ਵਾਲਾ ਛੋਟਾ
ਸਹੀ ਗੱਲ।
ਛੋਟਾ ਸਾਰਾ ਜਿਹੜਾ ਵੱਡਾ ਆਹ ਵਾਲੀਆਂ ਮਾਲਾ, ਆਹ ਵਾਲੇ ਟੌਪਸ, ਇਹ ਸਾਰੇ ਬੀਬੀਆਂ ਦੇ ਪਾਏ ਹੁੰਦੇ ਨੇ।
ਆਹ ਹੱਥ ਹੀ ਪਿਆ ਨਾ।
ਹਾਂਜੀ।
ਇਹ ਚਾਂਦੀ ਦਾ ਕੁਝ ਮਰੇ?
ਨਹੀਂ ਜੀ, ਚਾਂਦੀ ਦਾ ਤਾਂ ਨਹੀਂ ਹੋਣਾ ਇਹ।
ਚਾਂਦੀ ਹੋਣਾ ਨਾ। ਤੇ ਬਈ ਜਿਹੜੇ ਆਹ ਪਏ ਆ ਸਾਰੇ, ਇਹ ਸਾਰੇ ਪੱਥਰ ਪੁੱਥਰ ਦੇ ਪਏ ਆ ਹਨਾ, ਜਿਵੇਂ ਆਪਣੇ ਸਟੋਨ ਜਿਹੇ ਹੁੰਦੇ ਉਦਾਂ ਦੇ ਨੇ ਇਹ।
ਹਾਂਜੀ ਹਾਂਜੀ, ਉੱਦਾਂ ਜਿਹੇ ਦੇ ਹੀ ਨੇ ਹਨਾ, ਕੀ ਆ ਪਤਾ ਨਹੀਂ ਕਿੱਦਾਂ ਕਿੱਦਾਂ ਦੇ ਆ। ਦੇਖੋ ਹਨਾ, ਗਲੇ 'ਚ ਪਾਉਣ ਵਾਸਤੇ ਇਹ।
ਇਹ ਗਲੇ ਪਾਉਣ ਵਾਸਤੇ। ਹਾਂ, ਇਹ ਸਾਰੇ ਦੇ ਸਾਰੇ ਬੀਬੀਆਂ ਵਾਸਤੇ ਹੀ ਬਣੇ ਹੋਏ ਆ। ਆਹ ਦੇਖ, ਆਹ ਮਿਰਚ ਹੈਗੀ ਕਲਾਬਰੀ ਸੈੱਲ ਵਾਲੀ।
ਹੂੰ। ਆਹ ਦੇਖੋ ਨਾ, ਆਹ ਦੇਖੋ,
ਆਪਣੀ ਮਿੱਤਰੋ ਇਹ ਸ਼ਾਪ ਦੀ ਉਹ ਹੈ ਨਿਸ਼ਾਨੀ ਆ, ਮਤਲਬ ਵੀ ਮਿਰਚਾਂ ਵਾਲੀ।
ਆਹ ਦੇਖੋ, ਇਹ ਸਾਰੇ ਬੀਬੀਆਂ ਦੇ ਪਾਉਣੇ ਵਾਲੇ ਹੀ ਨੇ ਹਨਾ।
ਲੱਗਦਾ ਸੋਹਣਾ ਵੈਸੇ ਹਨਾ।
ਸੋਹਣਾ ਲੱਗਦਾ।
ਹੈ 5 ਰੁਪਏ ਦਾ, ਉਹਨਾਂ ਕੋਲ ਬਾਂਹ ਵੱਢ ਦੇਵੇ ਕੋਈ,
<laughs> ਹਾਂਜੀ।
ਰਹਿਣ ਦੇ ਦੋ। ਆਹ ਸੱਪ ਚਾਂਦੀ ਦਾ,
ਦੇਖੋ ਲੱਗ ਰਿਹਾ ਸਾਰੇ ਹਾਂ, ਸਾਰੇ ਹੈਂਡ।
ਆ ਵੀ ਗਲ ਚ ਪਾਉਣ ਵਾਸਤੇ।
ਹਨਾ?
ਹਾਂ,
ਜੇ ਪਾਰਟੀਆਂ 'ਚ ਜਦੋਂ ਜਾਂਦੇ ਆ ਨਾ, ਉਦੋਂ ਪਾਏ ਹੁੰਦੇ ਆ ਇਹਨਾਂ ਨੇ।
ਇਹ ਜ਼ਿਆਦਾ ਬੁੱਢੀਆਂ ਪਏ ਹੁੰਦੇ, ਮੈਂ ਦੇਖੇ ਪਏ ਹੋਏ, ਜਿਹੜੇ 70 ਪਲੱਸ ਹੋਏ ਨੇ, 70 ਪਲੱਸ ਉਹਨਾਂ ਦੇ ਪਏ ਹੁੰਦੇ ਆ।
ਹਾਂਜੀ, ਬੁੜੀਆਂ ਦੇ ਹੁੰਦੇ ਆ, ਬੀਬੀਆਂ ਦੇ, ਸਿਆਣੀਆਂ ਬਜ਼ੁਰਗਾਂ ਦੇ। ਹਾਂਜੀ, ਪਰ ਅਸੀਂ ਨਾਗਰਾ ਇਹੋ ਜਿਹੇ ਗਜਰੇ ਬਹੁਤ ਲੈਂਦੇ ਹੁੰਦੇ ਸੀ।
ਚੱਲ ਅੱਗੇ ਚੱਲੀਏ। ਆਹ ਦੇਖ ਇੱਧਰ
ਮੈਂ ਕਿਹਾ ਜਦੋਂ ਆਪਾਂ ਮੇਲਿਆਂ ਤੇ ਜਾਂਦੇ ਹੁੰਦੇ ਸੀ, ਅਸੀਂ ਗਜਰੇ ਲੈ ਲੈਣੇ ਐਵੇਂ ਦੇ ਚਮਕਣੇ ਚਮਕਣੇ ਗਜਰੇ, ਪਿੰਕ ਕਲਰ ਦੇ ਹਨਾ, ਕੁਛ ਐਦਾਂ ਦੇ ਗਜਰੇ ਪਾਏ ਹੁੰਦੇ ਸੀ ਅੰਦਰ।
ਹੈ। ਮੈਂ ਕਹਿੰਦਾ ਤਾਂ ਪਾ ਨਜ਼ਰ ਬੱਟੂ ਜਿਹਾ ਪਾ ਲਾ, ਵਧੀਆ।
ਆਹ ਜੀ
ਸਾਈਜ਼ ਛੋਟਾ ਲੈ ਲਿਆ ਇਹਦਾ
ਨਜ਼ਰ ਵੱਟੂ।
ਨਜ਼ਰ ਬੱਟੂ ਦਾ
ਠੀਕ ਹੈ ਜੀ।
ਮਿਲ ਜੂਗਾ,
ਨੋ ਪੁੱਛਾਂ ਇਹਨੂੰ ਫਿਰ?
ਪੁੱਛੀ ਤਾਂ ਫੜੀ। ਚਲਾਈ questo piccolo, questa misura unico ਬਾਈ।
ਹੈਗਾ ਸੋਹਣਾ ਸੀ ਹਨਾ, ਮੈਂ ਹੈਗਾ ਸੋਹਣਾ ਸੀ ਹਨਾ, ਪਰ ਵੱਡਾ ਥੋੜਾ ਜਿਹਾ।
ਰਹਿਣ ਦੇ ਫਿਰ,
ਨਾ ਰਹਿਣ ਤਾਂ ਜੀ।
ਰਹਿਣ ਦੇ, ਮੇਰੇ ਤੋਂ ਪਹਿਲਾਂ ਰਹਿਣ ਦਿੰਦੀ ਜਦੇ।
ਇਹ ਇੱਧਰ ਵੀ ਪਏ ਆ, ਪਰ ਇੱਧਰ ਵੱਡੇ ਆ ਸਾਰੇ, ਇੱਧਰੋਂ ਚੱਕ ਕੇ ਇੱਧਰ ਬਣਾਏ ਹੋਏ ਆ।
ਹਾਂ ਚੱਲ ਦੇਖੋ ਮਿੱਤਰੋ, ਫੁੱਲ ਲੱਗੇ, ਕਿਵੇਂ ਲੱਗੇ ਫੁੱਲ ਹਨਾ।
ਹੈਗਾ ਸੋਹਣਾ ਸੀ। ਇਹ ਕੁੜੀਆਂ ਦੇ ਕੱਪੜੇ।
ਇਹ ਸਾਰੇ ਦੇ ਸਾਰੇ ਫੁੱਲ ਹੈਗੇ ਆ, ਅਸਲੀ ਫੁੱਲ ਨਹੀਂ ਹੈਗੇ, ਡੁਪਲੀਕੇਟ ਫੁੱਲ ਸਾਰੇ ਇਹ ਫਿੰਤੇ, ਪਰ ਹੈ ਬਹੁਤ ਸੋਹਣਾ ਸਾਰੀ ਦੁਕਾਨ ਫੁੱਲਾਂ ਵਾਲੀ ਹੈ ਨਾ। ਹਾਂ, ਇਹ ਆਰਟੀਫਿਸ਼ੀਅਲ ਹੈ। ਆਹ ਦੇ ਕਿਆ ਸੋਹਣਾ ਰੰਗ ਹੈ ਨਾ, ਚਿੱਟਾ ਰੰਗ ਦੇ ਨਾਲ ਪਿੰਕ, ਸੱਚਾਈ ਦਾ ਪ੍ਰਤੀਕ ਰੰਗ ਹੁੰਦਾ ਫਿਰ ਚਿੱਟਾ ਰੰਗ, ਦੋਸਤੀ ਦਾ ਪ੍ਰਤੀਕ ਚਿੱਟਾ ਰੰਗ।
ਹਾਂਜੀ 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 ਹਾਂਜੀ
ਇਹ ਮਾਰਕੀਟ ਦੀ ਇੱਕ ਮਿੱਤਰ ਹੋਰ ਵੀ ਗੱਲ ਦੱਸ ਦਿੰਦਾ ਮੈਂ, ਜਿਹੜਾ ਚਾਰ ਛਿੱਟਾਂ ਪੈਣ ਲੱਗ ਜਾਂਦੀਆਂ, ਮਤਲਬ ਮੀਂਹ ਬੱਦਲਬਾਈ ਹੋ ਜਾਵੇ, ਇਹ ਜਦੇ ਮਾਰਕੀਟ ਵਿਹਲੀ ਕਰ ਦਿੰਦੇ ਆ। ਆਹ ਦੇਖੋ ਇੱਧਰ ਮੇਰੇ ਪਿੱਛੇ ਸਾਰੀ ਸਾਰੀ ਮਾਰਕੀਟ ਵਿਹਲੀ ਹੋ ਗਈ ਲਗਭਗ ਹਨਾ, ਲੋਕ ਚਲੇ ਗਏ ਨਾ।
ਹਾਂਜੀ ਹਾਂਜੀ, ਕਿਉਂਕਿ ਫਿਰ ਜਦੋਂ ਮੀਂਹ ਆ ਜਾਂਦਾ ਇਹਨਾਂ ਨੂੰ ਬਹੁਤ ਔਖਾ ਹੋ ਜਾਂਦਾ ਜੀ ਫਿਰ ਜਦੇ, ਕਿਉਂਕਿ ਲੋਕ ਵੀ ਚਲੇ ਜਾਂਦੇ ਆ ਇੱਕਦਮ ਫਿਰ।
ਹਾਂ, 1 ਲੱਖ ਦਾ ਮਤਲਬ ਮਾਰਕੀਟ ਬੰਦ ਕਰ ਦਿੰਦੇ ਆ। ਤੇ ਮੈਂ ਤਾਂ ਘਰੋਂ ਆਇਆ ਸੀਗਾ, ਅੱਧੀ ਮੈਂ ਟੀ-ਸ਼ਰਟ ਪਾ ਕੇ ਥੋੜਾ ਚੌੜਾ ਜਿਹਾ ਹੋ ਕੇ, ਮੈਂ ਕਿਹਾ ਡੋਲਰ ਦਿਖਾਊਂਗਾ, ਮੀਂਹ ਪੈਣ
ਹਾਂਜੀ। ਆਹੋ ਆਹੋ, ਮੈਨੂੰ ਵੀ ਘਰੇ ਕਹਿਣ, ਕਹਿੰਦਾ ਤੂੰ ਐਡਾ ਕੋਟ ਪਾਇਆ, ਮੈਂ ਕਿਹਾ ਉਰੇ ਨੀ ਪਤਾ ਲੱਗਦਾ, ਮੈਂ ਨੀ ਹਜੇ ਕੋਟ ਲਾਉਂਦੀ।
ਹੁਣ ਠੰਡ ਹੀ ਲੱਗਣ ਲੱਗੀ ਮੈਨੂੰ ਵੀ ਨਾ।
ਹਾਂਜੀ
ਇੱਥੇ ਮਿੱਤਰੋ ਇੱਦਾਂ ਵੀ ਸਮਾਨ ਲੱਗ ਜਾਂਦਾ, ਜਿੱਦਾਂ ਦੇਖੋ ਇੱਦਾਂ ਨਾ ਪਿਆ, ਮਤਲਬ ਮੀਂਹ ਲੱਗੇ ਉੱਪਰ ਸਮਾਨ ਖੁੱਲ੍ਹਾ ਛੱਡ ਦਿੰਦੇ ਆ ਤੇ ਸਾਰਾ ਸਮਾਨ ਸੇਲ ਦਾ ਸਮਾਨ ਹੁੰਦਾ। ਮੰਨ ਲਓ 1-1 ਰੁਪਈਏ ਦੇ ਵਿੱਚ, 2-2 ਯੂਰੋ ਦੇ ਵਿੱਚ ਇੱਦਾਂ ਸਾਰਾ ਸਮਾਨ ਉਰੇ ਮਿਲਦਾ। ਆਹ ਦੇਖੋ ਬੀਬੀਆਂ ਉਰੇ ਕਿੱਦਾਂ ਛਾਂਟੀ ਛਾਂਟੀ ਕਰਨ ਲੱਗੀਆਂ ਨੇ ਸਾਰੀਆਂ, ਇਹ ਤੋਂ ਛਾਣ ਛਾਣ ਕੇ ਸਮਾਨ ਸਾਰੇ ਲੈ ਜਾਣਾ ਬੀਬੀਆਂ ਨੇ ਹਨਾ।
ਹਾਂਜੀ ਹਾਂਜੀ
ਸਮਾਨ ਦੇਖਣ ਥੋਕ ਦਾ ਲੱਗਿਆ ਪਿਆ, ਸਾਰੀ ਭਰਿਆ ਪਿਆ।
ਜੀ, ਫਿਰ ਇਹ 2-2 3-3 ਰੁਪਏ ਚ ਹੁੰਦਾ ਜੀ, ਫਿਰ ਜਿਹਨੂੰ ਵਧੀਆ ਲੱਗਦਾ ਆਪਣਾ ਕੱਢ ਕੇ ਲੈ ਜਾਂਦੇ ਆ ਵਿੱਚੋਂ ਫੋਲ ਕੇ।
ਮਾਰਕੀਟ ਘੁੰਮ ਕੇ ਮਿੱਤਰੋ ਆਪਾਂ ਗੱਡੀ 'ਚ ਆ ਕੇ ਬਹਿ ਗਏ ਆ। ਤੇ ਬੰਦਿਆਂ ਦੀ ਕਾਹਦੀ ਸ਼ਾਪਿੰਗ ਹੁੰਦੀ ਯਾਰ, ਮੁੰਡਿਆਂ ਦੀ ਕੋਈ ਸ਼ਾਪਿੰਗ ਹੁੰਦੀ ਖਾਸ ਇਹਨਾਂ ਮਾਰਕੀਟਾਂ ਦੇ ਵਿੱਚ ਜਿੰਨਾ ਵੀ ਸਮਾਨ ਮਿਲਦਾ ਸਾਰਾ ਬੀਬੀਆਂ ਦਾ ਹੀ ਸਮਾਨ ਮਿਲਦਾ। ਤੁਹਾਡਾ ਪਹਿਲਾਂ ਗੱਲ ਕੀਤੀ ਆਪਾਂ ਨੇ, ਤੇ ਅੱਜ ਤਾਂ ਬੀਬੀਆਂ ਸਮਾਨ ਵੀ ਸਾਨੂੰ ਮਿਲਿਆ ਹੈਗਾ।
ਹਾਂਜੀ ਹਾਂਜੀ
ਅਸੀਂ ਲੈਣ ਵਾਸਤੇ ਆਏ ਸੀਗੇ ਆਪਣੀ ਉਹ ਫਰਾਈ ਪੈਨ ਚਾਹ ਵਾਲਾ, ਤੇ ਉਹ ਲੈ ਕੇ ਜਾਣਾ ਸੀਗਾ, ਤੇ ਉਹਦੀ ਅੱਜ ਦੁਕਾਨ ਨਹੀਂ ਸੀ ਲੱਗੀ ਹੈਗੀ। ਕਿਉਂ ਮੈਂ ਦੱਸਦਾ, ਦੁਕਾਨ ਪਤਾ ਕਿੱਦਾਂ ਹੁੰਦੀ ਹੈ ਇਹ, ਜਿਵੇਂ ਸਾਡੇ ਸ਼ਹਿਰ ਦੇ ਵਿੱਚ 2 ਦਿਨ ਮਾਰਕੀਟ ਲੱਗਦੀ ਹੈ, ਇਹ ਇੱਕ ਲੱਗਦੀ ਹੈ ਮੰਗਲਵਾਰ ਨੂੰ ਤੇ ਇੱਕ ਲੱਗਦੀ ਹੈ ਵੀਰਵਾਰ, 2 ਦਿਨ ਲੱਗਦੀ ਹੈ। ਤੇ ਜਿਹੜੀਆਂ ਮਾਰਕੀਟਾਂ ਮੰਗਲਵਾਰ ਲੱਗਦੀਆਂ ਉਹ ਕਈ ਵਾਰ ਵੀਰਵਾਰ ਨਹੀਂ ਲੱਗਦੀ ਹੈਗੀਆਂ, ਮਤਲਬ ਪਰਮਿਸ਼ਨ ਲੈਣੀ ਪੈਂਦੀ ਆ।
ਕਮੂਨੇ ਤੋਂ ਇਹਨਾਂ ਚੀਜ਼ਾਂ ਦੀ ਵੀ, ਵੀ ਹਾਂ ਅਸੀਂ ਉਹ ਫਲਾਣੀ ਜਗ੍ਹਾ ਦੇ ਉੱਪਰ ਆਪਣੀ ਦੁਕਾਨ ਜਾ ਕੇ ਲਾਉਣੀ ਹੈ। ਤੇ ਮੈਨੂੰ ਲੱਗਦਾ ਉਹਦੀ ਅੱਜ ਪਰਮਿਸ਼ਨ ਅੱਜ ਦੀ ਨਹੀਂ ਹੋਣੀ ਜਾਂ ਫਿਰ ਵੀਰਵਾਰ ਨੂੰ ਹੋਊਗੀ, ਹਨਾ? ਅੱਜ ਸਾਨੂੰ ਮਿਲਿਆ ਨਹੀਂ ਹੈਗਾ ਉਹ।
ਹਾਂਜੀ ਹਾਂਜੀ, ਕਈ ਵਾਰੀ ਹੁੰਦੀ ਨਹੀਂ ਜੀ ਦੁਕਾਨ, ਕਈ ਕਈ ਦੁਕਾਨਾਂ ਕਈ ਵਾਰੀ ਇੱਥੇ ਭਰਿਆ ਪਿਆ ਹੁੰਦਾ ਜੀ ਦੁਕਾਨ, ਕਈ ਵਾਰੀ ਬਹੁਤ ਥੋੜੀਆਂ ਦੁਕਾਨਾਂ ਹੁੰਦੀਆਂ ਜੀ।
ਉਹੀ ਕਰਨਾ, ਮਤਲਬ ਉਹ ਵੀਰਵਾਰ ਹੋਊਗੀ ਕਈ ਵਾਰੀ ਉਹ। ਮੰਗਲਵਾਰ ਨੂੰ ਦੁਕਾਨਾਂ ਘੱਟ ਲੱਗਦੀਆਂ, ਵੀਰਵਾਰ ਨੂੰ ਜ਼ਿਆਦਾ ਲੱਗਦੀਆਂ। ਮਤਲਬ ਮੰਗਲਵਾਰ ਦੀ ਪਰਮਿਸ਼ਨ ਘੱਟ ਦੁਕਾਨਾਂ ਦੀ ਮਿਲੀ ਹੋਣੀ ਤਾਂ ਕਰਕੇ।
ਹਾਂਜੀ।
ਤੇ ਚਲੋ ਆਪਾਂ ਹੁਣ ਜਿਹੜਾ ਮਤਲਬ ਮੇਰੇ ਲੋੜ ਦਾ ਸਮਾਨ ਹੈ ਉਹ ਮੈਨੂੰ ਪਤਾ ਕਿੱਥੇ ਮਿਲਣਾ ਮਿੱਤਰੋ। ਆਪਾਂ ਜਾਣਾ ਮੈਟਰੋ ਮਾਰਕੀਟ ਦੇ ਵਿੱਚ ਤੇ ਉੱਥੇ ਆਪਣੀ ਸ਼ੌਪ ਦਾ ਸਮਾਨ ਜਾ ਕੇ ਲੈ ਕੇ ਆਉਣਾ ਹੈ। ਇੱਕ ਸਲਾਮੀ ਪਿਕਾਂਤੇ ਲੈ ਕੇ ਆਉਣੀ ਜਿਹੜੀ ਪੀਜ਼ੇ ਵਾਸਤੇ ਪੈਂਦੀ ਹੈ, ਹੋਰ ਇੱਕ ਦੋ ਆਈਟਮਾਂ ਜਿਹੜੇ ਆਪਣੀਆਂ ਮੈਟਰੋ ਮਾਰਕੀਟ ਤੋਂ ਮਿਲਦੀਆਂ। ਤੇ ਆਪਣਾ ਸਮਾਨ ਤਾਂ ਉੱਥੇ ਹੀ ਬਸ ਮਿਲਦਾ, ਕੰਮ ਕੰਮ ਤੇ ਬਸ ਸਿਰਫ ਕੰਮ ਆਪਣੇ ਲੱਗੇ ਰਹੀਦਾ ਆਪਾਂ, ਹਨਾ।
ਨਹੀਂ, ਪਰ ਇਹ ਹੈ ਨਾ ਜੀ, ਕੋਵਿਡ ਤੋਂ ਪਹਿਲਾਂ ਇਹ ਭਰੀ ਪਈ ਹੁੰਦੀ ਸੀ, ਬਹੁਤ ਦੁਕਾਨਾਂ ਹੁੰਦੀਆਂ ਸੀਗੀਆਂ। ਹੁਣ ਬਾਅਦ ਵਿੱਚ ਹੁਣ ਬਹੁਤ ਥੋੜ੍ਹੀ ਹੋਣ ਲੱਗ ਗਈ ਜੀ, ਫਰਕ ਪੈ ਗਿਆ ਜੀ ਇੱਥੇ।
ਹਾਂ, ਫਰਕ ਪੈ ਗਿਆ। ਹਾਂ,
ਤੇ ਉਹ ਸਿਰਫ ਇਕੱਲੀ ਓ ਲੱਗਦੀ ਹੈ ਜੀ ਭਾਂਡਿਆਂ ਦੀ ਦੁਕਾਨ, ਇੱਥੇ ਇਕੱਲੀ ਓ ਹੁੰਦੀ ਹੈ ਜੀ।
ਅੱਜ ਉਹ ਵੀ ਉਹ ਸ਼ਾਇਦ ਵੀਰਵਾਰ ਹੋ ਗਈ, ਵੀਰਵਾਰ ਦੇਖ ਲਈ, ਵੀਰਵਾਰ ਗੇੜਾ ਮਾਰ ਲਈ।
ਹਾਂਜੀ, ਸ਼ਾਇਦ ਵੀਰਵਾਰ ਦੇਖ ਲਾਂਗੇ ਜੀ। ਠੀਕ ਹੈ ਜੀ।
ਤੇ ਮਿੱਤਰੋ ਚੱਲਦੇ ਆ, ਮੌਸਮ ਅੱਜ ਬੱਦਲਬਾਈ ਹੋ ਜਾਂਦੀ ਹੈ ਕਦੇ ਤੇ ਕਦੇ ਹਟ ਜਾਂਦੀ ਆ, ਪਰ ਮੌਸਮ ਸੋਹਣਾ ਕੁੱਲ ਮਿਲਾ ਕੇ, ਠੰਡ ਨਹੀਂ ਹੈਗੀ ਇੰਨੀ ਜ਼ਿਆਦਾ। ਗੱਡੀ ਬਹਿ ਕੇ ਤਾਂ ਆਰਾਮ ਜਿਹਾ ਹੁੰਦਾ, ਪਰ ਬਾਹਰ ਜੇ ਹਵਾ ਹੀ ਚੱਲਦੀ ਹੈ ਫੇਰ ਮਾੜੀ ਮੋਟੀ ਮਹਿਸੂਸ ਜੀ ਹੁੰਦੀ ਆ।
ਹਾਂਜੀ।
ਤਾਂ ਹੁਣ ਤਾਂ ਚਲੋ ਫੇਰ ਵਧੀਆ ਹੋ ਗਿਆ ਮੌਸਮ, ਹਨਾ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਮੈਂ ਇੱਕ ਹੋਰ ਚੀਜ਼ ਦਿਖਾਉਣਾ ਕਿ ਮੈਂ ਸਿਮਰ ਨੂੰ ਕਿਹਾ ਸੀਗਾ, ਮੈਂ ਕਿਹਾ ਤੈਨੂੰ ਮਾਰਕੀਟ ਘੁਮਾ ਕੇ ਉਸ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਮੈਟਰੋ ਮਾਰਕੀਟ ਨੂੰ। ਤੇ ਸਿਮਰ ਨੇ ਪੂਰੀ ਤਿਆਰੀ ਕਰਕੇ ਆਪਣੇ ਘਰੋਂ ਆਈ ਹੈ। ਤੇ ਆਹ ਦੇਖੋ ਇੱਧਰ ਕੀ ਲੈਂਦਾ ਇਹ,
ਆਪਣਾ ਖਾਣਾ ਨਾਲ ਲੈ ਕੇ ਆਏ ਆ ਜੀ।
ਕੀ ਬਣਿਆ ਜੀ ਖਾਣ ਵਾਸਤੇ ਘਰੇ?
ਅੱਜ ਮੈਂ ਦਾਲ ਚੌਲ ਰੋਟੀ ਤਿੰਨੇ ਚੀਜ਼ਾਂ ਬਣਾਈਆਂ ਸੀਗੀ ਖਾਣ ਵਾਸਤੇ। ਵੈਸੇ ਦਾਲ ਚੌਲ ਲਿਆਈ, ਮੈਂ ਕਿਹਾ ਜੇ ਉਹ ਖਾ ਲਾਂਗੇ, ਰੋਟੀ ਘਰ ਜਾ ਕੇ ਖਾ ਲਵਾਂਗੇ ਜੀ।
ਠੀਕ ਹੈ, ਕਹਿੰਦੀ ਦਾਲ ਚੌਲ ਪਰ ਰਸਤੇ ਖੜੇ ਖਾਵਾਂਗੇ ਅੱਜ, ਕਹਿੰਦੀ ਫੀਲਿੰਗ ਲੈਣੀ ਆ ਆਟੋ ਸਰੱਦ ਦੇ ਵੱਡੇ ਰੋਡ ਤੇ ਖੜ ਕੇ, ਜੀਟੀ ਰੋਡ ਤੇ ਖੜ ਕੇ, ਕਹਿੰਦੀ ਅੱਜ ਗੱਡੀ ਦੇ ਬੋਨਟ ਤੇ ਰੱਖ ਕੇ ਚੌਲ ਖਾਣੇ ਅੱਜ।
ਫੀਲਿੰਗ ਕਾਹਦੀ ਜੀ, ਟਾਈਮ ਹੀ ਨਹੀਂ ਸੀਗਾ ਜੀ। ਮੈਂ ਕਿਹਾ ਸੀ ਚਲ ਬਾਹਰ ਖਾ ਲਾਂਗੇ ਜੀ, ਹੁਣ ਹੋਰ ਕੀ ਕਰੀਏ।
ਚਲੋ ਮਿੱਤਰੋ ਆਪਾਂ ਚੱਲਦੇ ਹਾਂ, ਆਪਣੇ ਸ਼ਹਿਰ ਤੋਂ ਨਿਕਲੀਏ, ਫਿਰ ਅੱਜ ਜੀਟੀ ਰੋਡ ਤੇ ਖੜ ਕੇ ਰੋਟੀ ਖਾਣੀ, ਠੀਕ ਹੈ ਸਿਮਰ?
ਠੀਕ ਹੈ ਜੀ।
ਗੱਡੀ ਦੇ ਬੋਨਟ ਰੱਖ ਕੇ ਚੌਲ ਖਾਣੇ, ਠੀਕ ਹੈ?
ਠੀਕ ਹੈ ਜੀ।
ਪੱਕੀ ਸੰਗੀ ਤਾਂ ਨਹੀਂ?
ਨਾ ਜੀ, ਮੈਂ ਤਾਂ ਗੱਡੀ ਦੇ ਵਿੱਚ ਬੈਠ ਕੇ ਰੋਟੀ ਖਾਂਦੀ ਹੁੰਦੀ ਹਾਂ।
ਮੈਨੂੰ ਨਹੀਂ ਸੰਗ, ਆਪਾਂ ਜਿੱਥੇ ਮਰਜ਼ੀ ਖੜੇ ਖਾ ਲਿਆ, ਆਪਾਂ ਰੋਟੀ ਖਾਣੀ ਹੁੰਦਾ, ਢਿੱਡ ਭਰਨਾ ਹੁੰਦਾ, ਜਿੱਥੇ ਮਰਜ਼ੀ ਬੈਠ ਕੇ ਭਰਿਆ ਜਾਵੇ, ਠੀਕ ਨਹੀਂ?
ਹਾਂਜੀ। ਹਾਂਜੀ, ਉਹ ਤਾਂ ਹੈ ਹੀ ਹੈ।
ਲਓ ਜੀ ਮਿੱਤਰੋ, ਹੁਣ ਪਹੁੰਚ ਗਏ ਆਪਾਂ ਮੈਟਰੋ ਮਾਰਕੀਟ ਦੇ ਵਿੱਚ ਤੇ ਸਾਡਾ ਸਮਾਂ ਹੋ ਗਿਆ ਰੋਟੀ ਪਾਣੀ ਖਾਣ ਦਾ, ਕਿਉਂਕਿ ਟਾਈਮ ਹੁਣ ਲੰਚ ਦਾ ਹੋ ਗਿਆ ਆਪਣੇ ਦਾ।
ਹਾਂਜੀ।
ਤੇ ਤੁਹਾਨੂੰ ਲੰਚ ਦਿਖਾਉਂਦੇ, ਲੰਚ 'ਚ ਕੀ ਬਣਾਇਆ ਅੱਜ ਅਸੀਂ। ਉਹ ਤੇਰਾ ਭਲਾ ਹੋ ਜਾਏ, ਖੁਸ਼ਬੂ ਆ ਗਈ ਅੱਜ ਤਾਂ ਐਰੋਪਲੇਨ ਵਾਲੀ ਫੀਲਿੰਗ ਆ ਰਹੀ ਹੈ ਮੈਨੂੰ,
ਸਹੀ ਗੱਲ ਹੈ ਜੀ।
ਐਰੋਪਲੇਨ ਵਾਲੀ ਫੀਲਿੰਗ ਆ ਰਹੀ ਹੈ ਬਈ ਤੇ ਐਰੋਪਲੇਨ ਵਾਲੀ। ਆ ਸੇਮ ਏਦਾਂ ਹੀ ਹੁੰਦਾ ਉੱਥੇ ਨਾ।
ਹਾਂਜੀ, ਐਵੇਂ ਹੁੰਦਾ। ਤੇ ਪਈ ਬਹੁਤ ਸੋਹਣੀ ਕੋਸੀ ਕੋਸੀ ਪਿਆ ਜੀ ਸਾਰਾ ਸਮਾਨ ਅਜੇ ਤੱਕ।
ਠੀਕ ਹੋ ਗਿਆ।
ਲਓ ਜੀ।
ਚੌਲ ਬਣਾਏ ਆ, ਬਰਾਊਨ ਚੌਲ ਹੈ ਮਿੱਤਰੋ ਇਹ, ਤੇ ਨਾਲ ਦਾਲ ਹੈਗੀ ਹੈ, ਦਾਲ ਹੈਗੀ ਬਲੈਕ ਮਾਹੀ ਦਾਲ ਹੈ ਕਿ ਮੂੰਗੀ ਦਾਲ ਹੈ?
ਹਾਂਜੀ। ਇਹ ਜੀ ਮਿਕਸ ਦਾਲ ਹੈ, ਸਾਬਤੀ ਮੂੰਗੀ ਤੇ ਸਾਬਤ ਮਸਰੀ ਦੀ ਜੀ।
ਠੀਕ ਹੋ ਗਿਆ, ਮਤਲਬ ਵੀ ਘੈਂਟ ਚੀਜ਼ ਹੈ।
ਹਾਂਜੀ, ਆ ਲਓ, ਪਹਿਲਾਂ ਤੁਸੀਂ ਖਾ ਲਓ।
ਪਹਿਲਾਂ ਮੈਂ ਖਾਵਾਂ, ਪਹਿਲਾਂ ਸਪੂਨ ਮੇਰੇ ਹਿੱਸੇ ਆਊਗਾ।
ਹਾਂਜੀ। ਹਾਂਜੀ, ਇੱਧਰ ਰੱਖ ਲਓ, ਸਾਡੇ ਕੀ ਨਹੀਂ, ਖਾਓ ਤੁਸੀਂ।
ਠੀਕ ਹੋ ਗਿਆ।
ਵਧੀਆ ਜੀ।
ਤੂੰ ਖਾ ਲੈ ਪਹਿਲਾਂ, ਕੋਈ ਗੱਲ ਨਹੀਂ, ਬਾਅਦ ਚ ਖਾਊਂਗਾ ਮੈਂ। ਨਿਬੜ ਪਰੇ
ਮੈਂ ਇੰਨੀ ਭੁੱਖਿਆ ਨਹੀਂ ਕੱਟ ਸਕਦੀ ਜੀ, ਮੈਂ ਤਾਂ ਘਰੇ ਖਾ ਵੀ ਆਈ ਸੀ ਇੱਕ ਕੌਲੀ।
ਤੇਰਾ ਔਖਾ ਵੀ ਫੜਾ ਉਰੇ ਪਹਿਲੇ।
ਹੂੰ, ਸੱਚੀ ਬਹੁਤ ਟੇਸਟੀ ਲੱਗਦੇ ਹਨਾ ਜੀ। ਆਹ ਨਾਲੇ ਲਿਫਾਫਾ ਰੱਖ ਲਓ ਜੀ।
ਛੋੜ ਲੈ।
ਤੈਂ ਬਣਾਇਆ ਟੇਸਟੀ ਤਾਂ ਕਹਿਣਾ ਹੀ ਆ, ਮੈਂ ਦੱਸੂ ਤੈਨੂੰ ਟੇਸਟੀ ਬਣੇ ਨਹੀਂ ਬਣੇ।
ਠੀਕ ਹੈ ਜੀ।
ਸਤਨਾਮ ਸੱਚੇ ਪਾਤਸ਼ਾਹ, ਸੁੱਖ ਰੱਖੀ ਮੇਰੇ ਦਾਤਿਆ। ਸਹੀ ਗੱਲ ਆ। ਇੱਕ ਤਾਂ ਊਂ ਸਵਾਦ ਬਣਿਆ, ਇੱਕ ਏਦਾਂ ਖਾਣ ਦੀ ਫੀਲਿੰਗ ਕਿੰਨੀ ਵਧੀਆ ਹੁੰਦੀ ਹੈ ਨਾ, ਲੋਕ ਖੜੇ ਹਾਲ ਘੁੰਮਦੇ ਫਿਰਦੇ, ਪਾਰਕਿੰਗ ਬੈਠੇ ਆ ਗੱਡੀਆਂ ਨਾ।
ਹਾਂਜੀ, ਇਹ ਵੀ ਟੇਸਟੀ ਲੱਗਦੇ ਆ ਨਾ ਜੀ।
ਸਾਹਮਣੇ ਗੱਡੀ ਬੈਠੀ ਕਿ ਲੇਡੀ ਦੇਖਦੀ ਆ ਵੀ ਕਿੰਨਾ ਭੁੱਖ ਲੱਗੀ ਹੈ ਭਾਈ ਨੂੰ। ਬਾਈ ਮਜ਼ਾ ਆ ਗਿਆ, ਸਹੀ ਗੱਲ ਹੈ। ਜਿੰਨੇ ਚੌਲ ਦਾਲ ਸਵਾਦ ਸੀਗੇ ਨਾ, ਉਨੇ ਹੀ ਜਗ੍ਹਾ ਘੈਂਟ ਸੀ ਖਾਣ ਦੀ। ਡਿਫਰੈਂਟ ਡਿਫਰੈਂਟ ਜਗ੍ਹਾ ਤੇ ਬੈਠ ਰੋਟੀ ਖਾਣ ਦੇ ਨਾਲ ਆਨੰਦ ਬਹੁਤ ਆਉਂਦਾ ਹੈ ਨਾ।
ਹਾਂਜੀ।
ਸਹੀ ਗੱਲ ਹੈ। ਚੱਲੀਏ ਆਪਾਂ ਸਮਾਨ ਲਈ ਚਾਹੀਦਾ।
ਹਾਂਜੀ ਚਲੋ।
ਲੋ ਜੀ ਮਿੱਤਰ, ਹੁਣ ਆਪਾਂ ਚੱਲਦੇ ਹਾਂ ਉਤਰੀ ਮਾਰਕੀਟ ਦੇ ਵਿੱਚੋਂ ਫਟਾਫਟ ਲੈ ਸਮਾਨ। ਜਾਣਾ ਮੈਂ ਨਾ ਗੱਡੀ 'ਚ ਬਹਿਣਾ।
ਨਾ, ਮੈਂ ਚੁਕਾ ਲਿਆਉਂਦੀ ਹਾਂ ਜੀ।
ਚਲੋ ਚੱਲੀਏ ਫਿਰ। ਲਓ ਬਾਈ, ਇੱਥੋਂ ਮਿੱਤਰੋ ਆਪਾਂ ਤਿੰਨ ਚਾਰ ਚੀਜ਼ਾਂ ਚੱਕਣੀਆਂ। ਛੋਟਾ ਪਾਣੀ ਚੱਕਣਾ ਸੀ ਇੱਕ, ਮੈਂ ਕਿਹਾ ਰੈੱਡ ਬੁੱਲ ਵੀ ਚੱਕ ਲਈਏ।
ਦੇਖ ਲਓ ਜੀ, ਵਿਕ ਜਾਂਦਾ ਆਪਣਾ ਰੈੱਡ ਬੁੱਲ? ਹਜੇ ਤਾਂ ਗਰਮੀ ਆਈ ਨਹੀਂ ਹੈ ਜੀ।
ਵੇਚਣ ਨੂੰ ਨਹੀਂ, ਐਨਰਜੀ ਨੂੰ ਜੀ ਆਪਣੇ ਵਾਸਤੇ।
ਨਹੀਂ ਜੀ ਨਹੀਂ, ਆਪਣੇ ਵਾਸਤੇ ਨਹੀਂ ਚੱਕਣੇ ਹੈਗੇ ਜੀ।
ਨਹੀਂ ਚੱਕਣਾ?
ਨਹੀਂ ਜੀ।
ਉਧਰ ਪੀ ਕੇ ਮੈਨੂੰ ਬੜਾ ਘੈਂਟ ਲੱਗਿਆ, ਮੈਨੂੰ ਐ ਪੂਰਾ, ਮੈਨੂੰ ਐ ਐਨਰਜੀ ਕੰਮ ਐ ਵਧੀਆ ਹੋਇਆ ਸਾਰਾ ਹੀ।
ਨਾ ਜੀ ਨਾ। ਨਾ ਜੀ ਨਾ, ਇਹ ਤਾਂ ਕਦੇ ਕਦੇ ਹੁੰਦਾ, ਕਿਤੇ ਪੀ ਲਿਆ ਸਾਲ 6 ਮਹੀਨੇ ਚ ਇੱਕ ਅੱਧੀ ਵਾਰੀ।
ਠੀਕ ਹੋ ਗਿਆ। ਸਤਿ ਸ਼੍ਰੀ ਅਕਾਲ ਜੀ, ਰੈੱਡ ਬੁੱਲ ਜੀ। ਲਓ ਵੀ ਆਪਾਂ ਲਿਆਂਦੀ ਆ ਵੇਤਰੀਸ਼ੀਨਾ ਸਲਾਮੀ ਪਿਕਾਂਤੇ ਵੇਤਰੀਚੀਨਾ। ਇਹ ਮਿਰਚਾਂ ਹੋਣੇ ਮਿੱਤਰੋ। ਇਹਦਾ ਪੀਸਾ ਸਲਾਮੀ ਪੀਸਾ ਬਣਦਾ, ਪੀਸਾ ਦਿਆਵਲਾ ਬਣਦਾ ਤੇ ਦੋ ਤਿੰਨ ਤਰ੍ਹਾਂ ਦੇ ਆਪਣੇ ਪੀਜ਼ੇ ਬਣਦੇ ਆ ਇਹਦੇ। ਲਓ ਵੀ ਇੱਕ ਆਪਾਂ ਲੈਣਾ ਮਿੱਤਰੋ ਇੱਥੋਂ ਫਿਓਰੀ ਦੀ ਜ਼ੂਕਾ ਫਰੀਤੀ ਮੱਛੀ ਵਾਲੇ ਪੈਕਟ ਔੜ ਚਾਰ ਪੈਕਟ। ਇੱਕ ਆਪਾਂ ਨੇ ਲੈਣੇ ਮਿੱਤਰੋ ਬੂਸਤੇ ਪੈਕਟ ਆਪਣੇ ਕੈਚਅਪ ਵਾਲੇ। ਤੇ ਮਾਈਨਸ ਕਿੱਥੇ ਪਈ ਆ? ਮਾਈਨਸ ਵਾਲੇ ਕਿੱਥੇ ਹੋਣਗੇ? ਤੇ ਕੱਲੇ ਕੈਚਅਪ ਹੋਣੇ ਆ।
ਉਹ ਉੱਧਰ ਜੀ, ਉਹ ਪਿੱਛੇ ਯੈਲੋ ਕਲਰ।
ਨਹੀਂ, ਇਹ ਹੈਗੇ ਮੁਸਤਾਰਦਾ ਹੈ, ਇਹ ਮਾਈਨਸ ਨਹੀਂ ਹੈਗੀ।
ਆ। ਅੱਛਾ।
ਆਪਾਂ ਇੱਕ ਵਾਰ ਗਲਤੀ ਕਰ ਚੁੱਕੇ ਹਾਂ ਪਹਿਲਾਂ ਕਾਹਲੀ ਕਾਹਲੀ ਦੇ ਵਿੱਚ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ।
ਆ ਪਏ ਮਾਇਓਨੇਜ਼। ਆਪਣੇ ਕੀ ਹੈ ਇੰਗਲਿਸ਼ ਕੀ ਹੈ ਨਾ? ਮਿਊ ਮਿਊ ਨਹੀਂ ਕਹਿੰਦੇ?
ਮਿਓਨੀ ਕਹਿ ਦਿੰਦੇ ਆ ਜੀ। ਹਾਂਜੀ।
ਉਹ ਮਾਇਓਨੇਜ਼ ਹੀ ਹੁੰਦੀ ਹੈ ਨਾ। ਚਲੋ ਜੀ, ਬਸ ਇੰਨਾ ਸਮਾਨ ਸੀ ਮਿੱਤਰੋ ਅੱਜ ਆਪਣਾ ਲੈਣ ਵਾਲਾ ਬਸ। ਲਓ ਜੀ ਮਿੱਤਰੋ, ਫਾਈਨਲੀ ਆਪਾਂ ਸਮਾਨ ਸਮੂਨ ਲੈ ਕੇ ਲੱਦ ਕੇ ਹੁਣ ਤੁਰ ਪਏ ਆ। ਤੇ ਬਾਕੀ ਮੈਂ ਤੁਹਾਨੂੰ ਦੱਸਦਾ, ਜਿੰਨੀਆਂ ਵੀ ਨਾ ਰੋਮ ਸ਼ਹਿਰ ਦੇ ਵਿੱਚ ਮੈਂ ਕਹਿੰਦਾ ਤਿੰਨ ਹੋਣੀਆਂ ਮੈਟਰੋ ਮਾਰਕੀਟ, ਤੇ ਤਿੰਨੇ ਮਾਰਕੀਟਾਂ ਐਨ ਬਿਲਕੁਲ ਗ੍ਰਾਂਦੇ ਰਿਕੋਰਦੋ ਅਨੁਲਾਰ ਦੇ ਬਿਲਕੁਲ ਨਾਲੇ ਨਾਲ ਹੈ। ਵੀ ਇਹ ਨਾ ਹੋਵੇ ਵੀ ਕੋਈ ਸਮਾਨ ਚੱਕਣ ਵਾਸਤੇ ਆਵੇ ਕਿਸੇ ਨੂੰ ਬਹੁਤ ਟਾਈਮ ਵੇਸਟ ਕਰਨਾ ਪਵੇ, ਅੰਦਰ ਸ਼ਹਿਰ ਜਾ ਕੇ ਟ੍ਰੈਫਿਕ ਲੱਗ ਜਾਵੇ, ਇਦਾਂ ਹੋ ਜਾਵੇ। ਇੰਨੇ ਸੋਹਣੇ ਤਰੀਕੇ ਨਾਲ ਸੈਟਿੰਗ ਕੀਤੀ ਵੀ ਨਾ ਮਾਰਕੀਟਾਂ ਦੀ ਨਾ, ਬਸ ਮਾਰਕੀਟ ਤੋਂ ਬਾਹਰ ਨਿਕਲਦੇ ਸਾਰ ਇੱਦਾਂ ਬਸ 100 150 ਮੀਟਰ ਉੱਤੇ ਜਾ ਕੇ ਸਿੱਧਾ ਗ੍ਰਾਂਦੇ ਰਿਕੋਰਦੋ ਵੱਡਾ ਜਿਹੜਾ ਰੋਡ ਹੁੰਦਾ GT road ਆਪਣਾ, ਉਹ ਆ ਜਾਂਦਾ। ਜੀ ਕਿੰਨੀ ਸੋਹਣੀ ਇਹਨਾਂ ਨੇ ਮਤਲਬ ਵੀ ਜਦੋਂ ਬਣਾਈ ਹੋਣੀ ਐ ਪੂਰੀ ਤਰਤੀਬ ਨਾਲ ਬਣਾਈ ਹੋਣੀ ਹੈ ਨਾ।
ਤੇ ਆਹ ਸਾਹਮਣੇ ਗੰਦਰ ਕੌਰ ਤੋਂ ਰੋਡ ਆ ਗਿਆ। 5 ਮਿੰਟਾਂ 'ਚ ਬੰਦਾ ਪਹੁੰਚ ਜਾਂਦਾ ਆਪਣੀ ਜਗ੍ਹਾ ਦੇ ਉੱਤੇ ਜਿੱਥੇ ਜਿਹਨੇ ਜਾਣਾ ਹੁੰਦਾ। ਹੁਣ ਮਿੱਤਰੋ ਆਪਾਂ ਰੁਕੇ ਸੀਗੇ, ਜਾਂਦੇ ਜਾਂਦੇ ਗੁਰਸ਼ਾਨ ਵੀ ਦਾ ਵੀ ਸਮਾਂ ਹੋ ਗਿਆ ਆਪਣੇ ਦਾ ਪੁੱਤਰੀ ਦਾ। ਆ ਗਈ ਸਕੂਲ ਤੋਂ ਪਾਪਾ ਦੀ ਖੰਡ ਮਿਸ਼ਰੀ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਪੁੱਤਰ, ਕੀ ਹਾਲ ਚਾਲ ਹੈ?
ਵਧੀਆ।
ਕੀ ਹੋ ਗਿਆ? ਹਾਏ ਹਾਏ ਹਾਏ, ਹੈ ਥੱਕ ਗਏ?
ਟ੍ਰੇਨ ਸਾਡੇ ਨਾਲੇ ਨਾਲ ਆ ਰਹੀ ਸੀਗੀ, ਫਿਰ ਤਾਂ ਹੀ ਮੈਂ ਤੁਹਾਨੂੰ ਫੋਨ ਕੀਤਾ ਸੀ। ਮੈਂ ਕਿਹਾ ਕਿੱਥੇ, ਇੱਕ ਤਾਂ ਚਲੀ ਗਈ ਸੀ, ਇੱਕ ਪਿੱਛੇ ਸੀਗੀ, ਉਹ ਚ ਸੀਗੇ ਤੁਸੀਂ ਹਨਾ?
ਮੈਂ ਕਿਹਾ ਮੇਰੇ ਪੁੱਤਰਾ ਸਕੂਲ ਦਾ ਕਿਵੇਂ ਰਿਹਾ ਦਿਨ ਅੱਜ ਫਿਰ?
ਵਧੀਆ ਰਿਹਾ।
ਵਧੀਆ ਰਿਹਾ ਹੈ? ਮੌਜਾਂ ਮਾਰੀ ਸਕੂਲ 'ਚ ਪੂਰੀ ਹੈ ਨਾ?
ਹੋਰ।
ਸਾਡੀ ਪੈਂਥਰੀ ਮਿਆਉ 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 ਬਿੱਲੀ ਆ ਗਈ, ਮਿਆਉ ਮਿਆਉ ਬਿੱਲੀ ਆ ਗਈ ਨਾ ਪੈਂਥਰੀ। ਹਾਂ ਭਾਈ, ਤੇਰਾ ਛੋਟਾ ਬੱਚਾ ਜਾਣ ਕੇ ਮੁਝਕੋ ਨਾ ਝਟਕਾਨਾ ਰੇ, ਡੁਮ ਡੁਮ ਡਮ ਡਮ।
ਹਾਂ ਬੀਬੀ, ਕਿਵੇਂ ਹੈ? ਇਹ ਇਕੱਲਾ ਹੀ ਬੈਠਾ ਹੁੰਦਾ ਉਰੇ ਹਨਾ? ਬਿਠਾ ਦੇ ਪੁੱਤ,
ਕਿਵੇਂ ਸਾਹ ਚੜੇ, ਕਿਵੇਂ ਸਾਹ ਚੜ੍ਹਿਆ ਕਿ ਮੈਨੂੰ ਸਾਹ ਜਮੇ ਚੜਿਆ ਗਿਆ।
ਬਿਠਾ ਦੇ ਪੁੱਤ।
ਇਹ ਤਾਂ ਕਦਾਂ ਵੇਟ ਕਰਦਾ ਹੁੰਦਾ ਕਦੋਂ ਸ਼ਾਨ ਹੋਊਗਾ ਨਾ।
ਹਾਂਜੀ ਹਾਂਜੀ।
ਇਹ ਸੋਣਾ ਹੁਣ ਦੁਪਹਿਰ ਨੂੰ ਫਿਰ ਸ਼ਾਨ ਕਿਹੜਾ ਪੈਂਦਾ ਏ।
ਗੁਰਸ਼ਾਨ ਦੇ ਕੰਬਲ 'ਚ ਵੜਦਾ ਨੀ ਫਿਰ।
ਆ ਦੇਖ
ਬੁਗੜੂ। ਹਾਂ, ਕੀ ਹੋ ਗਿਆ ਫਿਰ? ਕੀ ਹੋ ਗਿਆ?
ਅਲਰਟ ਹੋ ਗਿਆ, ਬਹਿ ਜਾਂਦੇ ਬਹਿ ਜਾਂਦੇ ਨੇ।
ਪੁੱਤ ਛੱਡ ਦੇ ਹੁਣ, ਛੱਡ ਦੇ।
ਤੇ ਬਾਕੀ ਮਿੱਤਰੋ ਹੁਣ ਟਾਈਮ 3 ਵਜੇ ਦੇ ਵਿੱਚ 5 ਮਿੰਟ ਰਹਿ ਗਏ ਆ। ਤੇ ਹੁਣ ਗੁਰਸ਼ਾਨ ਵੀ ਪ੍ਰਸ਼ਾਦਾ ਪਾਣੀ ਛਕ ਕੇ ਘੰਟਾ 2 ਘੰਟੇ ਕਰਾਂਗੇ ਰੈਸਟ, ਫਿਰ ਜਾਵਾਂਗੇ ਕੰਮ ਤੇ। ਤੇ ਕੰਮ ਤਾਂ ਮਿੱਤਰੋ ਹਲੇ ਮੁੱਕਦੇ ਹੀ ਨਹੀਂ ਹੈਗੇ, ਕਿਉਂਕਿ ਦਿਨ ਜਿੱਡਾ ਮਰਜ਼ੀ ਵੱਡਾ ਹੋਵੇ ਤੇ ਸਾਡੇ ਸਾਹਮਣੇ, ਸਾਡੇ ਕੰਮਾਂ ਸਾਹਮਣੇ ਦਿਨ ਛੋਟਾ ਰਹਿ ਜਾਂਦਾ ਹੈ ਨਾ।
ਹਾਂਜੀ ਹਾਂਜੀ।
ਸਾਡੇ ਅਸੀਂ ਦਿਨ ਚੜ੍ਹਾ ਵੀ ਲਈਦਾ, ਦਿਨ ਮੁਕਾ ਵੀ ਲਈਦਾ, ਪਰ ਕੰਮ ਕਾਰ ਚੱਲੀ ਜਾਂਦੇ ਇੱਦਾਂ ਹੀ। ਤੇ ਬਾਕੀ ਅੱਜ ਦਾ ਦਿਨ ਪਰਮਾਤਮਾ ਦੀ ਕਿਰਪਾ ਤੇ ਬੜਾ ਸੋਹਣਾ ਰਿਹਾ। ਤੁਹਾਨੂੰ ਮਾਰਕੀਟ ਦੇ ਆਪਾਂ ਦਰਸ਼ਨ ਮੇਲੇ ਕਰਾਏ ਆ ਆਪਾਂ। ਇਹ ਜਿਹੜੀ ਮਾਰਕੀਟ ਹੈ ਨਾ, ਇਹ ਮੈਂ ਸਭ ਤੋਂ ਸਸਤੀ ਮਾਰਕੀਟ ਕਹਿ ਸਕਦਾ ਆਪਾਂ ਨੂੰ ਇਟਲੀ ਦੀ, ਵੀ ਸਭ ਤੋਂ ਸਸਤੀ ਮਾਰਕੀਟ ਇਹੀ ਆ। ਤੇ ਸਾਰੇ ਸਮਾਨ ਮਿਲ ਜਾਂਦਾ ਵੈਸੇ। ਤੇ ਜਿਹੜੇ ਆਪਣੇ ਨੇੜੇ ਹੁੰਦੀ ਆਪਾਂ ਜਾ ਕੇ ਉੱਥੇ ਸਮਾਨ ਲੈ ਵੀ ਲਈਦਾ ਹੁੰਦਾ, ਆਪਣੀ ਸ਼ੋਪ ਦਾ ਹੋ ਜਾਵੇ, ਕਈ ਵਾਰੀ ਕੋਈ ਘਰ ਦਾ ਸਮਾਨ ਲੈਣਾ ਹੁੰਦਾ, ਕਈ ਵਾਰੀ ਕੋਈ ਮਤਲਬ ਜੋ ਮਰਜ਼ੀ ਸਮਾਨ ਹੋਵੇ ਨਿੱਕਾ ਮੋਟਾ ਮਿਲ ਜਾਂਦਾ। ਖਾਸ ਤੌਰ 'ਤੇ ਇਕੱਲਾ ਬੀਬੀਆਂ ਸਮਾਨ ਵੱਧ ਮਿਲਦਾ, ਬੰਦਿਆਂ ਦਾ ਸਮਾਨ ਘੱਟ ਮਿਲਦਾ ਹੈ ਨਾ।
ਹਾਂਜੀ, ਇਹ ਤਾਂ ਹੈ ਜੀ।
ਤੇ ਬਾਕੀ ਇੱਕ ਨਾ ਆਪਾਂ ਨੂੰ ਕਮੈਂਟ ਵੀ ਆਇਆ ਸੀ ਪਹਿਲਾਂ, ਕਾਫੀ ਸਮਾਂ ਹੋ ਗਿਆ, ਉਦੋਂ ਕਿਹਾ ਸੀ ਇੱਕ ਭੈਣ ਦਾ ਪਤਾ ਨਹੀਂ ਵੀਰ ਦਾ ਕਮੈਂਟ ਸੀਗਾ ਨਾ, ਤੇ ਉਹ ਕਹਿੰਦੇ ਸਾਨੂੰ ਵੀ ਮਾਰਕੀਟ ਦੇ ਜ਼ਰੂਰ ਸਾਨੂੰ ਦਿਖਾਇਓ ਜਾ ਕੇ ਮਾਰਕੀਟ।
ਹਾਂਜੀ
ਤੇ ਇੱਕ ਤਾਂ ਨਾ ਮਾਰਕੀਟ ਕਿਹਾ ਸੀਗਾ ਉਹਨਾਂ ਨੇ ਤਰਸੇਵਰ ਵਾਲੀ ਹੈ ਨਾ, ਉੱਥੇ ਆਪਾਂ ਇੱਕ ਵੈਸੇ ਵਲੋਗ ਬਣਾ ਵੀ ਲਿਆ ਸੀਗਾ, ਪਰ ਫਿਰ ਵੀ ਚੱਲਾਂਗੇ।
ਹਾਂਜੀ
ਇਹ ਮਾਰਕੀਟ ਦੇ ਨਾਲ ਹੀ ਮਤਲਬ ਮਿਲਦੀ ਜੁਲਦੀ ਮਾਰਕੀਟ ਆ ਉਹ। ਤੇ ਉਹਦੇ ਵਿੱਚ ਇੱਦਾਂ ਹੋਣਾ ਸਮਾਨ ਜਿੱਦਾਂ ਮਤਲਬ ਮਾਰਕੀਟ ਚੀਜ਼ਾਂ ਥੋੜ੍ਹੀ ਵੱਧ ਹੁੰਦੀਆਂ ਜਿਹੜੀਆਂ ਹੋਰ ਕੰਟਰੀ ਤੋਂ ਐਕਸਪੋਰਟ ਹੋ ਕੇ ਆਉਂਦੀ, ਉੱਦਾਂ ਸਮਾਨ ਕਾਫੀ ਜ਼ਿਆਦਾ ਮਿਲ ਜਾਂਦਾ ਉੱਥੇ। ਤੇ ਪਰ ਉਹ ਵੀ ਆਪਾਂ ਕੋਸ਼ਿਸ਼ ਕਰਾਂਗੇ, ਉਹ ਸਿਰਫ ਇਕੱਲੀ ਸੰਡੇ ਹੀ ਹੈ ਲੱਗਦੀ ਹੈ, ਐਤਵਾਰ ਨੂੰ ਲੱਗਦੀ ਆ। ਤੇ ਆਪਾਂ ਦੇਖਾਂਗੇ ਸਭ ਅਗਰ ਇਨ ਫਿਊਚਰ ਬਣਿਆ ਤਾਂ ਉਹ ਵੀ ਆਪਾਂ ਜ਼ਰੂਰ ਬਣਾਵਾਂਗੇ।
ਹਾਂਜੀ। ਫਿਮਚੀਨੋ ਵਾਲੀ ਵੀ ਆ।
ਤੇ ਬਾਕੀ ਤੁਸੀਂ ਵੀ ਦੱਸਿਓ ਤੁਹਾਨੂੰ ਆਪਣਾ ਜਿਹੜਾ ਵਲੋਗ ਕਿੱਦਾਂ ਲੱਗਿਆ। ਜੇ ਪਸੰਦ ਆਇਆ ਤਾਂ ਲਾਈਕ ਸ਼ੇਅਰ ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਜੇ ਨਹੀਂ ਕੀਤਾ ਹਾਲੇ ਤੱਕ, ਤੇ ਬੈਲ ਆਈਕਨ ਤੇ ਕਲਿੱਕ ਵੀ ਕਰ ਦਿਓ ਤਾਂ ਕਿ ਦਿਨ ਚੜ੍ਹਦੇ ਨੂੰ ਸਵੇਰੇ ਚਾਹ ਦੇ ਗਲਾਸ ਦੇ ਨਾਲ ਤੁਹਾਨੂੰ ਆਪਣਾ ਵਲੋਗ ਆਪਣੇ ਫੋਨ ਦੀ ਸਕਰੀਨ 'ਤੇ ਦੇਖਣ ਨੂੰ ਮਿੱਤਰੋ ਮਿਲੇ। ਤੇ ਇੱਦਾਂ ਹੀ ਸਾਨੂੰ ਪਿਆਰ ਕਰਦੇ ਰਹੋ, ਪਰਮਾਤਮਾ ਤੁਹਾਨੂੰ ਸਾਰੇ ਚੜ੍ਹਦੀ ਕਲਾ ਵਿੱਚ ਰੱਖੇ। ਤੇ ਅੱਜ ਦਾ ਵਲੋਗ ਇੱਥੇ ਬੰਦ ਕਰਦੇ ਹਾਂ, ਉਮੀਦ ਕਰਦਾ ਸਾਰਿਆਂ ਨੂੰ ਪਸੰਦ ਆਇਆ ਹੋਊਗਾ। ਸਾਡੇ ਵੱਲੋਂ ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੱਲ੍ਹ ਨੂੰ ਮਿਲਾਂਗੇ ਸੋਹਣੇ ਨਵੇਂ ਵਲੋਗ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।